ਮੱਸਿਆ 9 ਫਰਵਰੀ 2024 ਦਿਨ ਸ਼ੁੱਕਰਵਾਰ ਹੈ ਜੀ। ਜਨਮ ਦਿਹਾੜਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ 12 ਫਰਵਰੀ 2024 ਦਿਨ ਸੋਮਵਾਰ ਹੈ ਜੀ। ਫੱਗਣ ਮਹੀਨੇ ਦੀ ਸੰਗਰਾਂਦ 13 ਫਰਵਰੀ 2024 ਦਿਨ ਮੰਗਲਵਾਰ ਹੈ ਜੀ। ਪੰਚਮੀ 14 ਫਰਵਰੀ 2024 ਦਿਨ ਬੁੱਧਵਾਰ ਹੈ ਜੀ। ਦਸਮੀ 19 ਫਰਵਰੀ 2024 ਦਿਨ ਸੋਮਵਾਰ ਹੈ ਜੀ। ਅਵਤਾਰ ਪੁਰਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ 22 ਫਰਵਰੀ 2024 ਦਿਨ ਵੀਰਵਾਰ ਹੈ ਜੀ। puranmashi 24 ਫਰਵਰੀ 2024 ਦਿਨ ਸ਼ਨੀਚਰਵਾਰ ਹੈ ਜੀ। ਗੁਰੂ ਰਵਿਦਾਸ ਜਯੰਤੀ 24 ਫਰਵਰੀ 2024 ਦਿਨ ਸ਼ਨੀਚਰਵਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।